Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਹੁਣ ਬੁਟੀਕਾਂ ਤੇ ਆਈਲੈਟ ਸੈਂਟਰਾਂ ਤੇ ਕਸੇਗੀ ਸ਼ਿਕੰਜਾ, ਕਰੋੜਾਂ ਰੁਪਏ ਹੋ ਰਿਹਾ ਟੈਕਸ ਚੋਰੀ। ਸੀਐਮ bhagwant mann ਨੇ ਟਵੀਟ ਕਰਕੇ ਕਰਤਾ ਵੱਡਾ ਐਲਾਨ, ਨਾਲ ਹੀ ਕਿਹਾ ਸਾਨੂੰ ਭਾਜਪਾ ਦੀ ਐਨਓਸੀ ਦੀ ਲੋੜ ਨਹੀਂ। ਪੰਜਾਬ ਸਰਕਾਰ ਵੱਲੋਂ ਸਕੂਲਾਂ ਦੀਆਂ ਛੁੱਟੀਆਂ ਬਾਰੇ ਆਈ ਵੱਡੀ ਖਬਰ, ਅੱਜ ਤੋਂ ਬਦਲੇਗਾ ਸਾਰੇ ਸਕੂਲਾਂ ਦਾ ਟਾਈਮ। ਹੁਣ ਬਿਕਰਮ ਮਜੀਠੀਆ ਦੇ ਕੇਸ ਦੀ ਜਾਂਚ ਕਰਨਗੇ ਆਈਪੀਐਸ ਅਫਸਰ ਹਰਚਰਨ ਸਿੰਘ ਭੁੱਲਰ, ਮੁਖਵਿੰਦਰ ਸਿੰਘ ਛੀਨਾ ਹੋਏ ਸੇਵਾ ਮੁਕਤ। ਪੰਜਾਬ ਦੇ ਗਿਆਰਾਂ ਜ਼ਿਲ੍ਹਿਆਂ ਵਿੱਚ ਰੈੱਡ ਅਲਰਟ ਜਾਰੀ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਪੂਰੇ ਪੰਜਾਬ ਦੇ ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀ ਨੂੰ ਜਾਰੀ ਹੋਏ ਵੱਡੇ ਹੁਕਮ, ਡੀਜੀਪੀ ਨੇ ਦਿੱਤੀਆਂ ਸਖਤ ਹਦਾਇਤਾਂ। ਪੰਜਾਬ ਦੇ ਸੇਵਾ ਕੇਂਦਰਾਂ ਬਾਰੇ ਆਈ ਵੱਡੀ ਖਬਰ, ਵੱਧਦੀ ਠੰਡ ਨੂੰ ਦੇਖਦਿਆਂ ਪੰਜਾਬ ਸਰਕਾਰ ਨੇ ਬਦਲਿਆ ਸਮਾਂ। ਪੰਜਾਬ ਸਰਕਾਰ ਹੁਣ ਘਰਾਂ ਅੰਦਰ ਹੀ ਕਾਰੋਬਾਰ ਕਰਨ ਵਾਲਿਆਂ ਖਿਲਾਫ ਸ਼ਿਕੰਜਾ ਕੱਸਣ ਦੀ ਤਿਆਰੀ ਕਰ ਰਹੀ ਹੈ। ਇਸ ਲਈ ਸੂਬੇ ਦੇ ਟੈਕਸ ਵਿਭਾਗ ਦਾ ਧਿਆਨ ਹੁਣ ਸਰਵਿਸ ਸੈਕਟਰ ਤੇ ਹੈ। ਇਸ ਤਹਿਤ ਵਿਭਾਗ ਨੇ ਹਾਲ ਹੀ ਵਿੱਚ ਬੁਟੀਕਾਂ ਤੇ ਆਈਲੈਟ ਸੈਂਟਰਾਂ ਤੇ ਸ਼ਿਕੰਜਾ ਕੱਸਿਆ ਹੈ। ਅਹਿਮ ਗੱਲ ਹੈ ਕਿ ਘਰਾਂ ਅੰਦਰ ਹੀ ਚਲਾਏ ਜਾ ਰਹੇ ਬੁਟੀਕਾਂ ਵਿੱਚ ਹਰ ਰੋਜ਼ ਹਜ਼ਾਰਾਂ ਰੁਪਏ ਦਾ ਸਮਾਨ ਵਿਕਦਾ ਹੈ, ਪਰ ਇੱਕ ਵੀ ਪੈਸਾ ਜੀਐਸਟੀ ਦੇ ਰੂਪ ਵਿੱਚ ਸਰਕਾਰੀ ਖਜ਼ਾਨੇ ਵਿੱਚ ਨਹੀਂ ਆਉਂਦਾ। ਦੱਸਦੇ ਕਿ ਸਰਵਿਸ ਸੈਕਟਰ ਅਠਾਰਾਂ ਫੀਸਦੀ ਜੀਐਸਟੀ ਦੇ ਦਾਇਰੇ ਵਿੱਚ ਆਉਂਦਾ ਹੈ। ਸੂਤਰਾਂ ਮੁਤਾਬਿਕ ਕਰ ਵਿਭਾਗ ਨੇ ਸੂਬੇ ਵਿੱਚ ਸੱਤ ਸੌ ਅਜਿਹੇ ਬੁਟੀਕਾਂ ਦੀ ਸ਼ਨਾਖਤ ਕੀਤੀ ਹੈ ਜਿਨ੍ਹਾਂ ਦਾ ਟਰਨਓਵਰ ਲੱਖਾਂ ਰੁਪਏ ਹੈ, ਪਰ ਉਹ ਟੈਕਸ ਨਹੀਂ ਭਰਦੇ। ਵਿਭਾਗ ਦੇ ਸੂਤਰਾਂ ਮੁਤਾਬਿਕ ਇਹਨਾਂ ਬੁਟੀਕਾਂ ਤੇ ਲਹਿੰਗਿਆਂ ਦੀ ਕੀਮਤ ਇੱਕ ਲੱਖ ਤੋਂ ਦੋ ਲੱਖ ਰੁਪਏ ਤੱਕ ਹੈ। ਕਈ ਬੁਟੀਕ ਕਿਰਾਏ ਤੇ ਵੀ ਲਹਿੰਗੇ ਦਿੰਦੇ ਹਨ, ਪਰ ਉਹਨਾਂ ਤੇ ਟੈਕਸ ਨਹੀਂ ਦਿੰਦੇ। ਤੇ ਹੁਣ ਪੰਜਾਬ ਸਰਕਾਰ ਵੱਲੋਂ ਘਰਾਂ 'ਚ ਚਲਾਏ ਜਾ ਰਹੇ ਇਹਨਾਂ ਬੁਟੀਕਾਂ ਅਤੇ ਆਈਲੈਟ ਸੈਂਟਰਾਂ ਤੇ ਵੱਡੀ ਕਾਰਵਾਈ ਕੀਤੀ ਜਾਵੇਗੀ। Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ 'ਚ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਪ੍ਰੋਫੈਸਰ ਬਲਜਿੰਦਰ ਕੌਰ ਨੇ ਪ੍ਰਸ਼ਾਸਨ ਖਿਲਾਫ ਲੋਕਾਂ ਦੇ ਹੱਕ ਵਿੱਚ ਮੋਰਚਾ ਖੋਲ੍ਹਿਆ ਹੈ। ਪ੍ਰੋਫੈਸਰ ਬਲਜਿੰਦਰ ਕੌਰ ਨੇ ਬਠਿੰਡਾ ਜ਼ਿਲ੍ਹੇ ਵਿੱਚ ਗੁਰੂ ਗੋਬਿੰਦ ਸਿੰਘ ਰਿਫਾਈਨਰੀ 'ਚ ਜਬਰੀ ਵਸੂਲੀ ਦਾ ਮੁੱਦਾ ਮੁੜ ਉਭਾਰਿਆ ਹੈ। ਉਹਨਾਂ ਨੇ ਕਿਹਾ ਕਿ ਇੱਥੇ ਪਿਛਲੇ ਲੰਬੇ ਸਮੇਂ ਤੋਂ ਰਿਫਾਈਨਰੀ ਦੇ ਕੁਝ ਅਧਿਕਾਰੀਆਂ ਤੇ ਬਾਹਰੀ ਟਰਾਂਸਪੋਰਟਰਾਂ ਦੀ ਮਿਲੀ ਭੁਗਤ ਨਾਲ ਓਵਰਲੋਡਿੰਗ ਕਰਨ ਦਾ ਧੰਦਾ ਜ਼ੋਰਾਂ ਤੇ ਚੱਲ ਰਿਹਾ ਹੈ। ਵਿਧਾਇਕਾ ਬਲਜਿੰਦਰ ਕੌਰ ਨੇ ਕਿਹਾ ਕਿ ਕਾਂਗਰਸੀ ਹਕੂਮਤ ਸਮੇਂ ਤੋਂ ਪੁਰਾਣੇ ਬਾਹਰਲੇ ਟਰਾਂਸਪੋਰਟਰਾਂ ਤੇ ਰਿਫਾਈਨਰੀ ਅਧਿਕਾਰੀਆਂ ਦਾ ਗੱਠਜੋੜ ਚੱਲ ਰਿਹਾ ਹੈ ਤੇ ਜਿਸ ਨਾਲ ਸਥਾਨਕ ਟਰਾਂਸਪੋਰਟਰਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਹੈ। ਉਹਨਾਂ ਨੇ ਮਾਮਲਾ ਡਿਪਟੀ ਕਮਿਸ਼ਨਰ ਦੇ ਧਿਆਨ ਵਿੱਚ ਲਿਆਂਦਾ ਸੀ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਉਹਨਾਂ ਨੇ ਕਿਹਾ ਕਿ ਜੇ ਲੋਕਾਂ ਨੇ ਇਸ ਮਾਮਲੇ ਤੇ ਕੋਈ ਧਰਨਾ ਮੁਜ਼ਾਹਰਾ ਕੀਤਾ ਤਾਂ ਉਹ ਲੋਕਾਂ ਦੇ ਨਾਲ ਖੜਨਗੇ। ਵਿਧਾਇਕਾ ਪ੍ਰੋਫੈਸਰ ਬਲਜਿੰਦਰ ਕੌਰ ਨੇ ਬਠਿੰਡਾ ਦੇ ਐਸਐਸਪੀ ਨੂੰ ਪੱਤਰ ਲਿਖ ਕੇ ਕਿਹਾ ਕਿ ਰਿਫਾਈਨਰੀ ਦੇ ਕੁਝ ਅਧਿਕਾਰੀ ਅਤੇ ਬਾਹਰੀ ਟਰਾਂਸਪੋਰਟਰਾਂ ਦੀ ਮਿਲੀ ਭੁਗਤ ਨਾਲ ਓਵਰਲੋਡਿੰਗ ਕਰਨ ਦਾ ਅਮਲ ਜ਼ੋਰਾਂ ਤੇ ਚੱਲ ਰਿਹਾ ਹੈ। ਇਸੇ ਤਰ੍ਹਾਂ ਉਹਨਾਂ ਨੂੰ ਨਜਾਇਜ਼ ਚੱਲਦੀਆਂ ਗੱਡੀਆਂ ਦੀ ਗੱਲ ਵੀ ਆਖੀ ਹੈ। ਉਹਨਾਂ ਨੇ ਕਿਹਾ ਕਿ ਮੇਰੇ ਹਲਕੇ ਤਲਵੰਡੀ ਸਾਬੋ ਦੇ ਲਾਗਲੇ ਪਿੰਡਾਂ ਦੇ ਲੋਕਾਂ ਦਾ ਐਕਸੀਡੈਂਟ ਦੇ ਰੂਪ ਵਿੱਚ ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈ। ਰਿਫਾਈਨਰੀ ਪ੍ਰਸ਼ਾਸਨ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਰਿਫਾਈਨਰੀ ਵੱਲੋਂ ਕੋਈ ਵੀ ਰੁਜ਼ਗਾਰ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਪ੍ਰੋਫੈਸਰ ਬਲਜਿੰਦਰ ਕੌਰ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇ ਲੋਕਾਂ ਨੇ ਇਸ ਮਾਮਲੇ ਤੇ ਕੋਈ ਧਰਨਾ ਮੁਜ਼ਾਹਰਾ ਕੀਤਾ ਤਾਂ ਉਹ ਲੋਕਾਂ ਦੇ ਨਾਲ ਧਰਨੇ ਤੇ ਬੈਠਣਗੇ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕੇਂਦਰ ਸਰਕਾਰ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ। ਛੱਬੀ ਜਨਵਰੀ ਦੀ ਪਰੇਡ ਵਿੱਚ ਪੰਜਾਬ ਦੀ ਝਾਂਕੀ ਨਾ ਸ਼ਾਮਲ ਕਰਨ ਨੂੰ ਲੈ ਕੇ ਚੱਲ ਰਹੀ ਸਿਆਸਤ ਦਰਮਿਆਨ ਰੱਖਿਆ ਮੰਤਰਾਲੇ ਨੇ ਸਥਿਤੀ ਸਪਸ਼ਟ ਕੀਤੀ। ਮੰਤਰਾਲੇ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਝਾਂਕੀ ਦੀ ਚੋਣ ਕਰਨ ਵਾਲੀ ਵਿਸ਼ੇਸ਼ ਕਮੇਟੀ ਨੇ ਤੀਜੇ ਗੇੜ ਤੋਂ ਬਾਅਦ ਪੰਜਾਬ ਦੀ ਝਾਂਕੀ ਬਾਰੇ ਵਿਚਾਰ ਨਹੀਂ ਕੀਤਾ, ਕਿਉਂਕਿ ਝਾਂਕੀ ਨਿਰਧਾਰਤ ਥੀਮ ਅਨੁਸਾਰ ਨਹੀਂ ਸੀ। ਜਿਸ ਤੋਂ ਬਾਅਦ ਸੀਐਮ bhagwant mann ਨੇ ਟਵੀਟ ਕਰਦਿਆਂ ਕਿਹਾ ਕਿ ਅਸੀਂ ਸਾਡੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਲਾਲਾ ਲਾਜਪਤ ਰਾਏ, ਊਧਮ ਸਿੰਘ, ਮਾਈ ਭਾਗੋ, ਕਰਤਾਰ ਸਰਾਭੇ, ਗਦਰੀ ਬਾਬੇ ਅਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਕੁਰਬਾਨੀਆਂ ਨੂੰ ਰਿਜੈਕਟਡ ਕੈਟਾਗਰੀ ਵਿੱਚ ਨਹੀਂ ਭੇਜਣਾ। ਇਹ ਸਾਡੇ ਹੀਰੋ ਨੇ, ਇਹਨਾਂ ਦਾ ਮਾਣ ਸਨਮਾਨ ਕਰਨਾ ਅਸੀਂ ਜਾਣਦੇ ਹਾਂ। ਭਾਜਪਾ ਦੀ ਐਨਓਸੀ ਦੀ ਲੋੜ ਨਹੀਂ ਹੈ। ਮੁੱਖ ਮੰਤਰੀ ਨੇ ਰੱਖਿਆ ਮੰਤਰਾਲੇ ਦੇ ਉਸ ਪੱਤਰ ਦੀ ਕਾਪੀ ਵੀ ਨੱਥੀ ਕੀਤੀ ਹੈ, ਜਿਸ ਨੂੰ ਰੱਖਿਆ ਮੰਤਰਾਲੇ ਨੇ ਪੰਜਾਬ ਸਰਕਾਰ ਨੂੰ ਭੇਜਿਆ ਸੀ। ਪੰਜਾਬ ਵਿੱਚ ਇਨ੍ਹੀਂ ਦਿਨੀਂ ਜਿੱਥੇ ਸੰਘਣੀ ਧੁੰਦ ਅਤੇ ਕੜਾਕੇ ਦੀ ਠੰਡ ਪੈ ਰਹੀ ਹੈ ਅਤੇ ਲੋਕ ਠੰਡ ਤੋਂ ਬਚਾਅ ਲਈ ਘਰਾਂ ਵਿੱਚ ਬੈਠੇ ਹੋਏ ਹਨ, ਉੱਥੇ ਹੀ ਪੰਜਾਬ ਦੇ ਸਕੂਲ ਸਿੱਖਿਆ ਵਿਭਾਗ ਨੇ ਹੈਰਾਨਜਨਕ ਫੈਸਲਾ ਲਿਆ ਹੈ। ਅਧਿਆਪਕਾਂ ਅਤੇ ਮਾਪਿਆਂ ਦੀਆਂ ਉਮੀਦਾਂ ਦੇ ਉਲਟ ਸਿੱਖਿਆ ਵਿਭਾਗ ਨੇ ਸਰਦੀਆਂ ਦੀਆਂ ਛੁੱਟੀਆਂ ਵਧਾਉਣ ਦੀ ਬਜਾਏ ਸਕੂਲਾਂ ਦੇ ਖੁੱਲ੍ਹਣ ਅਤੇ ਬੰਦ ਕਰਨ ਦਾ ਸਮਾਂ ਬਦਲ ਦਿੱਤਾ ਹੈ। ਇਹ ਸਮਾਂ ਸਿਰਫ ਅੱਧਾ ਘੰਟਾ ਵਧਾਇਆ ਗਿਆ ਹੈ। ਵਿਭਾਗ ਦੇ ਹੁਕਮਾਂ ਅਨੁਸਾਰ ਸਕੂਲ ਸਵੇਰੇ ਦਸ ਵਜੇ ਖੁੱਲ੍ਹਣਗੇ ਤੇ ਦੁਪਹਿਰ ਤਿੰਨ ਵਜੇ ਬੰਦ ਹੋਣਗੇ। ਅਧਿਆਪਕ ਅਤੇ ਮਾਪਿਆਂ ਨੇ ਵਿਭਾਗ ਦੇ ਇਸ ਹੁਕਮ ਨੂੰ ਗਲਤ ਫੈਸਲਾ ਕਰਾਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਲਈ ਅਲਰਟ ਜਾਰੀ ਕੀਤਾ ਜਾ ਰਿਹਾ ਹੈ, ਉੱਥੇ ਹੀ ਬੱਚਿਆਂ ਦੀਆਂ ਛੁੱਟੀਆਂ ਵਧਾਉਣ ਦੀ ਬਜਾਏ ਸਿਰਫ ਸਕੂਲਾਂ ਦਾ ਸਮਾਂ ਹੀ ਬਦਲਿਆ ਗਿਆ ਹੈ। ਸੀਨੀਅਰ ਆਈਪੀਐਸ ਅਫਸਰ ਹਰਚਰਨ ਸਿੰਘ ਭੁੱਲਰ ਨੂੰ ਐਮਐਸ ਛੀਨਾ ਦੀ ਥਾਂ ਤੇ ਪਟਿਆਲਾ ਰੇਂਜ ਦੇ ਡੀਆਈਜੀ ਵਜੋਂ ਲਾਇਆ ਗਿਆ ਹੈ। ਦਰਅਸਲ ਛੀਨਾ ਅੱਜ ਸੇਵਾ ਮੁਕਤ ਹੋਏ ਹਨ। ਉਹਨਾਂ ਦੇ ਸੇਵਾ ਮੁਕਤ ਹੋਣ ਮਗਰੋਂ ਹੁਣ ਆਈਪੀਐਸ ਹਰਚਰਨ ਸਿੰਘ ਭੁੱਲਰ ਨੂੰ ਆਈਪੀਐਸ ਮੁਖਵਿੰਦਰ ਸਿੰਘ ਛੀਨਾ ਦੀ ਜਗ੍ਹਾ ਡੀਆਈਜੀ ਪਟਿਆਲਾ ਰੇਂਜ ਲਗਾਇਆ ਗਿਆ ਹੈ। ਮੁਖਵਿੰਦਰ ਸਿੰਘ ਛੀਨਾ ਹੀ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੀ ਜਾਂਚ ਕਰ ਰਹੇ ਸਨ ਅਤੇ ਐਸਆਈਟੀ ਦੇ ਮੁਖੀ ਸਨ। ਹੁਣ ਛੀਨਾ ਮਗਰੋਂ ਐਸਆਈਟੀ ਦੇ ਮੁਖੀ ਹਰਚਰਨ ਸਿੰਘ ਭੁੱਲਰ ਨੂੰ ਲਾਇਆ ਗਿਆ ਹੈ, ਜੋ ਕਿ ਬਿਕਰਮ ਮਜੀਠੀਆ ਦੇ ਕੇਸ ਦੀ ਜਾਂਚ ਕਰਨਗੇ। ਪੰਜਾਬ ਵਿੱਚ ਠੰਡ ਦਾ ਕਹਿਰ ਵੱਧਦਾ ਜਾ ਰਿਹਾ ਹੈ। ਠੰਡ ਦੇ ਨਾਲ-ਨਾਲ ਕੋਹਰੇ ਨੇ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਿਲ ਕਰ ਦਿੱਤਾ ਹੈ। ਮੌਸਮ ਵਿਭਾਗ ਨੇ ਸੂਬੇ ਦੇ ਗਿਆਰਾਂ ਜ਼ਿਲ੍ਹਿਆਂ ਵਿੱਚ ਸੰਘਣੀ ਧੁੰਦ ਤੇ ਠੰਡ ਦਾ ਅਲਰਟ ਜਾਰੀ ਕੀਤਾ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਇਹਨਾਂ ਜ਼ਿਲ੍ਹਿਆਂ ਦੀਆਂ ਅੱਸੀ ਥਾਵਾਂ ਤੇ ਜ਼ਿਆਦਾ ਸੰਘਣਾ ਕੋਹਰਾ ਰਹੇਗਾ। ਇਸ ਦੇ ਨਾਲ ਹੀ ਮੌਸਮ ਵਿਭਾਗ ਮੁਤਾਬਿਕ ਸਰਹੱਦੀ ਜ਼ਿਲ੍ਹੇ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ ਵਿੱਚ ਸੰਘਣੀ ਧੁੰਦ ਤੇ ਠੰਡ ਪੈਣ ਦੇ ਆਸਾਰ ਹਨ, ਜਦੋਂ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਰਨਾਲਾ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀ ਨੂੰ ਵੱਡੇ ਹੁਕਮ ਜਾਰੀ ਕੀਤੇ ਗਏ ਹਨ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਸੂਬੇ ਵਿੱਚ ਗੈਂਗਸਟਰਾਂ ਤੇ ਅਪਰਾਧਿਕ ਅਨਸਰਾਂ ਦੀਆਂ ਸਰਗਰਮੀਆਂ ਤੇ ਨਕੇਲ ਕੱਸਣ ਲਈ ਨਵੇਂ ਸਾਲ ਤੋਂ ਪਹਿਲਾਂ ਹੋਣ ਵਾਲੇ ਪ੍ਰੋਗਰਾਮਾਂ ਨੂੰ ਵੇਖਦਿਆਂ ਪੰਜਾਬ ਭਰ ਦੇ ਪੁਲਿਸ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਹਨ। ਉਹਨਾਂ ਨੇ ਸਾਰੇ ਪੁਲਿਸ ਕਮਿਸ਼ਨਰਾਂ ਤੇ ਐਸਐਸਪੀ ਨੂੰ ਭੇਜੀਆਂ ਗਈਆਂ ਹਦਾਇਤਾਂ ਵਿੱਚ ਕਿਹਾ ਕਿ ਇਹਨਾਂ ਪ੍ਰੋਗਰਾਮਾਂ ਨੂੰ ਵੇਖਦਿਆਂ ਪੁਲਿਸ ਦਾ ਸੁਰੱਖਿਆ ਪਹਿਰਾ ਹੋਰ ਸਖਤ ਕਰ ਦਿੱਤਾ ਜਾਵੇ। ਉਹਨਾਂ ਕਿਹਾ ਕਿ ਇਹਨਾਂ ਪ੍ਰੋਗਰਾਮਾਂ ਵਿੱਚ ਲੋਕਾਂ ਦੇ ਰੁਝੇਵਿਆਂ ਨੂੰ ਵੇਖਦਿਆਂ ਪੁਲਿਸ ਨੂੰ ਸਮੁੱਚੇ ਸ਼ਹਿਰੀ ਇਲਾਕਿਆਂ ਵਿੱਚ ਗਸ਼ਤ ਵਧਾਉਣੀ ਚਾਹੀਦੀ ਹੈ ਅਤੇ ਰਾਤ ਦੇ ਨਾਕੇ ਨੂੰ ਹੋਰ ਮਜ਼ਬੂਤ ਬਣਾਇਆ ਜਾਣਾ ਚਾਹੀਦਾ ਹੈ, ਤਾਂ ਜੋ ਲੋਕਾਂ ਦੇ ਘਰਾਂ ਵਿੱਚ ਕੋਈ ਵੀ ਅਪਰਾਧਿਕ ਅਨਸਰ ਸੰਨ੍ਹ ਲਾਉਣ ਵਿੱਚ ਕਾਮਯਾਬ ਨਾ ਹੋ ਸਕੇ। ਪੰਜਾਬ 'ਚ ਪੈ ਰਹੀ ਸੰਘਣੀ ਧੁੰਦ ਅਤੇ ਠੰਡ ਕਾਰਨ ਸੇਵਾ ਕੇਂਦਰਾਂ ਦਾ ਸਮਾਂ ਬਦਲ ਦਿੱਤਾ ਗਿਆ ਹੈ। ਇਸ ਸੰਬੰਧੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੇਵਾ ਕੇਂਦਰਾਂ ਦਾ ਸਮਾਂ ਦੋ ਜਨਵਰੀ ਦੋ ਹਜ਼ਾਰ ਚੌਵੀ ਤੋਂ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਦਾ ਕਰ ਦਿੱਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਡਾਇਰੈਕਟਰ ਪ੍ਰਸ਼ਾਸਕੀ ਸੁਧਾਰ ਵੱਲੋਂ ਜਾਰੀ ਪੱਤਰ ਅਨੁਸਾਰ ਠੰਡ ਦੇ ਮੌਸਮ ਅਤੇ ਧੁੰਦ ਕਾਰਨ ਜ਼ਿਲ੍ਹਿਆਂ ਨੂੰ ਆਪਣੇ ਪੱਧਰ ਤੇ ਸੇਵਾ ਕੇਂਦਰਾਂ ਦਾ ਸਮਾਂ ਤਬਦੀਲ ਕਰਨ ਲਈ ਕਿਹਾ ਗਿਆ ਹੈ, ਜਿਸ ਤਹਿਤ ਸਾਰੇ ਸੇਵਾ ਕੇਂਦਰਾਂ ਦਾ ਸਮਾਂ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਕੀਤਾ ਗਿਆ ਹੈ, ਜੋ ਕਿ ਅਗਲੇ ਹੁਕਮਾਂ ਤੱਕ ਲਾਗੂ ਰਹੇਗਾ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਭਾਜਪਾ ਦੀ ਕੇਂਦਰ ਸਰਕਾਰ ਦੇ ਨਾਲ ਨਾਲ ਪੀਐਮ ਮੋਦੀ ਤੇ ਨਿਸ਼ਾਨਾ ਸਾਧਿਆ ਹੈ। ਰਾਜਾ ਵੜਿੰਗ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕੀਤੀ ਹੈ। ਰਾਜਾ ਵੜਿੰਗ ਨੇ ਕਿਹਾ ਕਿ ਗੱਲ ਦੋ ਹਜ਼ਾਰ ਚੌਦਾਂ ਵਿੱਚ ਸ਼ੁਰੂ ਹੋਈ ਸੀ, ਦੇਸ਼ ਵਿੱਚ ਕਾਲਾ ਧਨ ਵਾਪਸ ਲਿਆਉਣ ਲਈ, ਹਰ ਸਾਲ ਦੋ ਕਰੋੜ ਨੌਕਰੀਆਂ ਪ੍ਰਦਾਨ ਕਰਨ ਲਈ, ਮਹਿੰਗਾਈ ਨੂੰ ਘਟਾਉਣ ਲਈ। ਦੋ ਹਜ਼ਾਰ ਚੌਵੀ ਆ ਗਿਆ, ਸੱਚ ਦੱਸੋ ਕੀ ਹੋਇਆ?
ਮੈਂ ਇੱਥੇ ਇਹ ਚਿੱਠੀ ਲੈ ਕੇ ਆਇਆ, ਉਹਨਾਂ ਨੇ ਪੜ੍ਹ ਲਈ ਹੋਊਗੀ ਇਹ ਚਿੱਠੀ, ਜਾਖੜ ਸਾਹਿਬ ਕੋਲ ਵੀ ਆ ਗਈ ਹੋਊਗੀ, ਉਹਨਾਂ ਨੂੰ ਹੁਣ ਆਪਣੇ ਆਪ ਤੇ ਸ਼ਰਮ ਆਉਂਦੀ ਹੋਊਗੀ। ਮੈਂ ਪਰਸੋਂ ਵੀ ਕਿਹਾ ਸੀ ਕਿ ਪੰਜਾਬ ਦੀ ਧਰਤੀ ਤੇ ਇੱਦਾਂ ਦੇ ਲੀਡਰ ਹੋਏ ਜਿਹੜੇ ਪੰਜਾਬ ਦੇ ਨਾਲ ਖੜਨ ਦੀ ਬਜਾਏ ਕੇਂਦਰ ਸਰਕਾਰ ਦੀਆਂ ਨਾਕਾਮੀਆਂ ਤੇ ਕੇਂਦਰ ਸਰਕਾਰ ਦੇ ਧੱਕੇਸ਼ਾਹੀਆਂ ਦੇ ਉੱਤੇ ਪਰਦਾ ਪਾਉਂਦੇ ਆ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਕੇਂਦਰ ਨੇ ਵਿਤਕਰਾ ਕੀਤਾ, ਫਿਰ ਦੁਬਾਰਾ ਤੁਹਾਨੂੰ ਮੈਂ ਕਹਿਣ ਲੱਗਾ। ਔਰ ਅੱਜ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਜੀ ਜਿਹੜੀ ਜਿਹੜੀ ਸਟੇਟ ਦੀਆਂ ਮਤਲਬ ਰਿਜੈਕਟ ਹੋ ਗਏ, ਜਿਹੜੀ ਜਿਹੜੀ ਸਟੇਟ ਜਿਹਦੀਆਂ ਝਾਕੀਆਂ ਪਰੇਡ 'ਚ ਨਹੀਂ ਗਈਆਂ, ਉਹਦੀਆਂ ਝਾਕੀਆਂ ਜਿਹੜੀਆਂ ਅਸੀਂ ਲਾਲ ਕਿਲੇ ਤੇ ਇੱਧਰ ਉੱਧਰ ਦਿਖਾਵਾਂਗੇ। ਸਰ ਸੀਐਮ ਸਾਹਿਬ ਨੇ ਵੀ ਕਲੀਅਰ ਕੀਤਾ, ਬਿਲਕੁਲ ਸਾਨੂੰ ਮਨਜ਼ੂਰ ਨਹੀਂ। ਅਸੀਂ ਆਪਣੇ ਸ਼ਹੀਦਾਂ ਨੂੰ, ਅਸੀਂ ਕਰਤਾਰ ਸਿੰਘ ਸਰਾਭੇ ਨੂੰ, ਸ਼ਹੀਦ ਆਜ਼ਮ ਭਗਤ ਸਿੰਘ ਨੂੰ, ਲਾਲਾ ਲਾਜਪਤ ਰਾਏ ਜੀ ਨੂੰ, ਤੇ ਆਹ ਜਿਹੜੇ ਜਲਿਆਂਵਾਲੇ ਬਾਗ ਦੇ ਸ਼ਹੀਦ ਨੇ, ਇਹਨਾਂ ਦੀਆਂ ਝਾਕੀਆਂ ਨੂੰ ਜਿੱਦਾਂ ਉਹ ਕਹਿੰਦੇ ਆ ਕਿ ਏਦਾਂ ਦਿਖਾ ਦਿਖਾ ਦਿਖਾਉਣ ਦਾ ਮੌਕਾ ਦਿਆਂਗੇ, ਸਰ ਬਿਲਕੁਲ ਨਹੀਂ ਦਿਆਂਗੇ। ਅਸੀਂ ਉਹਨਾਂ ਦੀ ਇਹ ਗੱਲ ਮੰਨਣ ਲਈ ਤਿਆਰ ਨਹੀਂ। ਸਾਡਾ ਪਹਿਲਾਂ ਰਿਜੈਕਟ ਕੀਤਾ, ਰਿਜੈਕਟ ਕਰਕੇ ਹੁਣ ਕਹਿੰਦੇ ਜੀ ਤੁਹਾਨੂੰ ਇਹ ਮੌਕਾ ਦੇ ਦਿਆਂਗੇ। ਕੱਲ ਵੀ ਜਿਹੜੇ ਕੇਂਦਰ ਦੇ ਇੱਕ ਮੰਤਰੀ ਨੇ ਕਿਹਾ, ਅੱਜ ਚਿੱਠੀ ਦੇ ਵਿੱਚ ਵੀ ਅੱਜ ਤੁਸੀਂ ਪੜ੍ਹਿਆ ਹੋਣਾ। ਸੋ ਸਾਨੂੰ ਇਹ ਬਿਲਕੁਲ ਮਨਜ਼ੂਰ ਨਹੀਂ। ਅਸੀਂ ਆਪਣੇ ਸ਼ਹੀਦਾਂ ਦਾ ਏਦਾਂ ਜਿਹੜਾ ਅਪਮਾਨ ਨਹੀਂ ਹੋਣ ਦਿਆਂਗੇ, ਆਪਣੇ ਸ਼ਹੀਦਾਂ ਦਾ ਸਤਿਕਾਰ ਕਰਦੇ ਹਾਂ। ਆਪਣੇ ਸ਼ਹੀਦਾਂ ਦੀਆਂ ਇਹ ਜਿਹੜੀਆਂ ਝਲਕੀਆਂ ਅਸੀਂ ਛੱਬੀ ਜਨਵਰੀ ਨੂੰ ਖੁਦ ਪੰਜਾਬ ਵਿੱਚ ਹੀ ਦਿਖਾਵਾਂਗੇ, ਜਿੱਦਾਂ ਸੀਐਮ ਸਾਹਿਬ ਨੇ ਕਿਹਾ ਕਿ ਦਿੱਲੀ ਪੰਜਾਬ ਭਵਨ ਦੇ ਬਾਅਦ ਵੀ ਅਸੀਂ ਦਿਖਾਵਾਂਗੇ। ਸੋ ਮੈਂ ਇੱਥੇ ਤਾਂ ਆਇਆ ਕਿ ਜਾਖੜ ਸਾਹਿਬ ਨੂੰ ਤੁਰੰਤ ਜਿਹੜੀ ਆ ਸਾਰੇ ਸਾਰੇ ਵਰਲਡ ਦੇ ਪੰਜਾਬੀਆਂ ਨੂੰ, ਵਰਲਡ ਦੇ ਪੰਜਾਬੀਆਂ ਕੋਲ ਮਾਫੀ ਮੰਗਣੀ ਚਾਹੁੰਦਾ। ਮੈਂ ਵਰਲਡ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੱਦਾਂ ਕਾਂਗਰਸ ਲਗਾਤਾਰ ਪੰਜਾਬ ਨਾਲ ਵਿਤਕਰਾ ਕਰਦੀ ਆ ਰਹੀ ਹੈ, ਇਸੇ ਤਰ੍ਹਾਂ ਹੀ ਮੈਂ ਫੇਰ ਬਾਰ-ਬਾਰ ਇਹ ਸ਼ਬਦ ਕਹਿਣਾ ਕਿ ਜਿਹੜਾ ਡੇਢ ਸਾਲ ਦਿੱਲੀ ਦੀਆਂ ਸੜਕਾਂ ਉੱਤੇ ਪੰਜਾਬ ਦੇ ਕਿਸਾਨਾਂ ਨੇ ਦੇਸ਼ ਦੇ ਕਿਸਾਨਾਂ ਨਾਲ ਰਲ ਕੇ ਜਿਹੜਾ ਅੰਦੋਲਨ ਕੀਤਾ ਔਰ ਜਿਹੜਾ ਮੋਦੀ ਸਰਕਾਰ ਨੂੰ ਝੁਕਾਇਆ, ਕਾਲੇ ਕਾਨੂੰਨ ਜਿਹੜੇ ਪੰਜਾਬ ਦੀ ਸਾਡੀ ਧਰਤੀ ਮੱਲਣ ਲਈ ਜਿਹੜੇ ਲੈ ਕੇ ਆਏ ਸੀਗੇ, ਉਹ ਕਿੜ ਕੱਢਣ ਵਾਸਤੇ ਸਾਨੂੰ ਬਾਰ-ਬਾਰ ਜਲੀਲ ਕੀਤਾ ਜਾਂਦਾ, ਬਾਰ-ਬਾਰ ਸਾਨੂੰ ਜਿਹੜਾ ਹਰ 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 ਫਰੰਟ ਦੇ ਉੱਤੇ ਜਿਹੜਾ ਸਾਡੇ ਨਾਲ ਵਿਤਕਰਾ ਕਰਦੇ ਆ। ਅਸੀਂ ਆਪਣੇ ਪੈਰਾਂ ਤੇ ਖੜੇ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਸਰਕਾਰ, ਅਸੀਂ ਤੈਅ ਸਾਡਾ ਜੀ ਅਸੀਂ ਆਪਣੇ ਸ਼ਹੀਦਾਂ ਦਾ ਅਪਮਾਨ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਕਰ ਲੈਣ, ਉਹ ਜਿੱਦਾਂ ਮਰਜ਼ੀ ਕਰ ਲੈਣ ਸਰ, ਉਹ ਝਾਕੀ ਨਾ ਕੱਢਣ ਦੇਣ। ਪਰ ਮੈਂ ਦਿੱਲੀ ਦੇ ਹਾਕਮਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੂਰੇ ਭਾਰਤ ਵਾਸੀਆਂ ਦੇ, ਪੂਰੇ ਦੁਨੀਆ ਭਰ ਦੇ ਪੰਜਾਬੀਆਂ ਦੇ ਦਿਲਾਂ ਵਿੱਚੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਨਹੀਂ ਕੱਢ ਸਕਦੇ, ਕਰਤਾਰ ਸਰਾਭੇ ਨੂੰ ਨਹੀਂ ਕੱਢ ਸਕਦੇ, ਊਧਮ ਸਿੰਘ ਨੂੰ ਨਹੀਂ ਕੱਢ ਸਕਦੇ। ਤੁਸੀਂ ਇਹਨਾਂ ਮਹਾਨ ਸ਼ਹੀਦਾਂ ਨੂੰ, ਜਲਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਨਹੀਂ ਕੱਢ ਸਕਦੇ, ਸਾਡੀ ਵਿਰਾਸਤ ਤੁਸੀਂ ਕਦੀ ਨਹੀਂ ਕੱਢ ਸਕਦੇ। ਜਿਹੜਾ ਪੰਜਾਬ ਹੈ, ਇਹ ਭਾਰਤ ਦੇਸ਼ ਦਾ ਦਿਲ ਹੈ। ਇਸ ਕਰਕੇ ਪੰਜਾਬ ਨੂੰ ਇਗਨੋਰ ਕਰਨਾ ਬੀਜੇਪੀ ਨੂੰ ਬਹੁਤ ਮਹਿੰਗਾ ਪਊਗਾ। ਔਰ ਜਿਹੜਾ ਝੂਠ ਜਾਖੜ ਨੇ ਮਾਰਿਆ, ਉਹ ਜਾਖੜ ਨੂੰ ਹੁਣੇ ਲੋਕ ਸਭਾ ਦੀਆਂ ਇਲੈਕਸ਼ਨਾਂ ਆ ਜਾਣੀਆਂ, ਉਸ ਝੂਠ ਦਾ ਖਮਿਆਜਾ ਜਿਹੜਾ ਪੰਜਾਬ ਦੇ ਲੋਕ ਉਹਨੂੰ ਉਹਦਾ ਖਮਿਆਜਾ ਹੁਣੇ ਜਿਹੜਾ ਭੁਗਤਾ ਕੇ ਦੱਸਣਗੇ ਕਿ ਕੀ ਹੁੰਦਾ ਝੂਠ ਮਾਰਦਾ। ਤੁਸੀਂ ਬਹੁਤ ਝੂਠ ਮਾਰਿਆ ਜਾਖੜ ਸਾਹਿਬ, ਤੁਸੀਂ ਝੂਠ ਦੇ ਰਿਕਾਰਡ ਤੋੜਦੇ, ਇੱਕ ਨਹੀਂ ਬਾਰ-ਬਾਰ ਮਾਰਦੇ ਹੋ। ਪਰ ਸਰ, ਜਿੱਥੋਂ ਸਿਆਸਤ ਕਰਦੇ ਹੋ, ਆਪਣੇ ਆਪ ਨੂੰ ਪੰਜਾਬ ਦੇ ਲੀਡਰ ਕਹਿੰਦੇ ਹੋ, ਕਦੀ ਪੰਜਾਬ ਦੇ ਪੁੱਤ ਦੇ ਬਣ ਕੇ ਦਿਖਾਓ, ਕਦੀ ਪੰਜਾਬ ਦੇ ਨਾਲ ਹਾਰਾ ਨਾਰਾ ਤੇ ਮਾਰੋ। ਤੁਹਾਨੂੰ ਨਹੀਂ ਦੇਖਦਾ ਜਦੋਂ ਸਾਡੇ ਫੰਡ ਰੋਕਦੇ ਆ, ਜਿਹੜੇ ਸਾਡੇ ਫੰਡ ਡੱਕਦੇ ਆ, ਆਰਡੀਐਫ ਦਾ ਪੈਸਾ ਡੱਕਦੇ ਆ, ਪੰਜਾਬ ਦੇ ਸੜਕਾਂ ਬਣਦੀਆਂ, ਲਿੰਕ ਰੋਡਾਂ ਬਣਦੀਆਂ, ਉਹ ਕਿਸਾਨਾਂ ਦੀਆਂ ਬਣਦੀਆਂ, ਪਿੰਡਾਂ ਦੇ ਵਿੱਚ ਮਜ਼ਦੂਰ ਰਹਿੰਦੇ, ਕਿਸਾਨ ਰਹਿੰਦੇ ਆ, ਉਹਨਾਂ ਦੀਆਂ ਬਣਦੀਆਂ। ਸਰ, ਕਦੀ ਹਾਰਾ ਨਾਰਾ ਮਾਰਿਆ ਤੁਸੀਂ? ਕਦੀ ਕਿਹਾ ਕਿ ਫੰਡ ਦਿਓ? ਜਿਹੜੀ ਵੀ ਵਿਤਕਰਾ ਕਰਦੇ ਹੋ ਤੁਸੀਂ, ਉੱਤੇ ਝੂਠ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਹੋ। ਸੋ ਤੁਹਾਡਾ ਝੂਠ ਜਿਹੜਾ ਚਿੱਠੀ ਦੇ ਰਾਹੀਂ ਫੜਿਆ ਗਿਆ। ਔਰ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਸੁਨੀਲ ਜਾਖੜ ਨੇ ਝੂਠ ਮਾਰ ਕੇ ਸਾਡੇ ਵੱਡੇ ਮਹਾਨ ਸ਼ਹੀਦਾਂ ਦਾ ਜਿਹੜਾ ਅਪਮਾਨ ਕੀਤਾ, ਜਿਹੜੀ ਚੀਜ਼ ਅਸੀਂ ਨਹੀਂ ਬਰਦਾਸ਼ਤ ਕਰਦੇ।
ਨਵੇਂ ਸਾਲ ਦੀਆਂ ਸਾਰੇ ਨੂੰ ਮੁਬਾਰਕਬਾਦ ਦਿੰਦਾ ਔਰ ਉਹਦੇ ਨਾਲ ਨਾਲ ਜੋ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਨਵਾਂ ਸਾਲ ਨਹੀਂ ਟੱਪਣ ਦੇਂਗੇ, ਉਸ ਤੋਂ ਪਹਿਲਾਂ ਲੋਕਾਂ ਨੂੰ ਸਮਰਪਿਤ ਕਰਾਂਗੇ। ਤਿਆਰ ਤਾਂ ਸਾਡਾ ਪੁਲ ਹੋ ਗਿਆ ਸੀ ਚੌਵੀ ਪੱਚੀ ਤਰੀਕ ਨੂੰ, ਪਰ ਸਾਹਿਬਜ਼ਾਦਿਆਂ ਦਾ ਵਿਰਾਗਮਈ ਚੱਲ ਰਿਹਾ ਸੀਗਾ ਸਮਾਗਮ, ਉਸ ਕਰਕੇ ਥੋੜ੍ਹਾ ਜਿਹਾ ਇਹਦਾ ਕੰਮ ਰਹਿੰਦਾ ਵੀ ਸੀਗਾ ਹੋਣ ਵਾਲਾ, ਜੋ ਕਿ ਸਾਨੂੰ ਸੀਗਾ ਵੀ ਕੋਈ ਚੂਕ ਨਾ ਹੋ ਜਾਵੇ। ਜਿਵੇਂ ਪਿਛਲੀ ਵਾਰ ਤੁਸੀਂ ਕਹਿੰਦੇ ਸਵੇਰੇ ਚਲਾ ਦਿੰਦੇ, ਰਾਤ ਨੂੰ ਬੰਦ ਕਰ ਦਿੰਦੇ ਹੋ, ਇਸ ਵਾਰ ਇਹ ਦਿਨ ਰਾਤ ਖੁੱਲ੍ਹਾ ਰਹੂਗਾ। ਔਰ ਇਹ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ ਅਸੀਂ ਸਾਰੀ ਟੀਮ ਨੇ ਇਹ ਅੱਜ ਲੋਕਾਂ
ਸਰ, ਇਸ ਪੁਲ ਨੂੰ ਲੈ ਕੇ ਬੜੀ ਸਿਆਸਤ ਵੀ ਹੋਈ ਆ।
ਗੱਲ ਇਹ ਹੈ,
ਆਸ਼ੂ ਜੀ ਦੇ ਲਿਖੇ ਗਏ ਸੀ ਬੈਨਰ, ਬੀਜੇਪੀ ਕਹਿੰਦੀ ਸੀ ਅੜਤਾਲੀ ਘੰਟੇ 'ਚ।
ਆਪਾਂ ਅੱਜ ਥੋੜ੍ਹਾ ਜਿਹਾ ਇੱਦਾਂ ਹੈ, ਮੇਰੀ ਗੱਲ ਸੁਣੋ, ਆਹ ਫਾਈਲ ਮੈਂ ਇਸ ਲਈ ਨਾਲ ਲਿਆਇਆ, ਕਿਉਂ ਪੁਲ ਲੇਟ ਹੋਇਆ, ਕਿਉਂ ਪੁਲ ਲੇਟ ਹੋਇਆ, ਕਿਹਦੇ ਕਰਕੇ ਹੋਇਆ, ਡੇਢ ਸਾਲ। ਆਹ ਕਾਪੀ ਮੈਂ ਤੁਹਾਨੂੰ ਦੇ ਦੂੰਗਾ, ਇਹ ਆਸ਼ੂ ਜੀ ਨੂੰ ਪੜ੍ਹਾ ਦਿਓ।
ਗੋਗੀ ਜੀ, ਗੋਗੀ ਜੀ, ਕੀ ਲਿਖਿਆ ਕੀ ਹੈ ਕਾਪੀ 'ਚ?
ਨਹੀਂ, ਕਿਤੇ ਲੱਗ ਰਿਹਾ ਕਿ ਇਹ ਉਦਘਾਟਨ ਘੱਟ, ਸ਼ਕਤੀ ਪ੍ਰਦਰਸ਼ਨ ਜ਼ਿਆਦਾ ਲੱਗ ਰਿਹਾ ਹੈ।
ਨਾ, ਇੱਕ ਮਿੰਟ, ਕਾਪੀ।
ਨਹੀਂ ਨਹੀਂ, ਮੇਰਾ ਇਲਾਕਾ ਖੁਸ਼ ਆ ਯਾਰ, ਮੇਰਾ ਇਲਾਕਾ ਇੱਧਰਲਾ ਕੱਟਿਆ ਪਿਆ ਸੀ, ਜਿਹੜਾ ਦੋ ਸਾਲ ਤੋਂ ਸੰਤਾਪ ਭੋਗ ਰਿਹਾ, ਅੱਜ ਉਹ ਚਾਵਾਂ ਲਾਡਾਂ ਨਾਲ ਆ ਕੇ ਗੋਗੀ ਦਾ ਪਰਿਵਾਰ ਹੈ, ਟੱਬਰ ਆ, ਸ਼ਕਤੀ ਪ੍ਰਦਰਸ਼ਨ ਨਹੀਂ ਹੈ ਇਹ ਤਾਂ। ਇਹ ਮੇਰਾ ਛੋਟਾ ਜਿਹਾ ਇੱਕ ਕੁਨਬਾ ਟੱਬਰ ਚੋਂ ਪੰਜ ਪਰਸੈਂਟ, ਦਸ ਪਰਸੈਂਟ, ਮੇਰਾ ਪੰਜ ਪਰਸੈਂਟ ਹੀ ਕੁਨਬਾ ਆਇਆ। ਗੋਗੀ ਦਾ ਟੱਬਰ ਬਹੁਤ ਵੱਡਾ ਤੇ ਗੋਗੀ ਆਪਣੇ ਟੱਬਰ ਦੇ ਸਿਰਾਂ ਤੇ ਛਾਲਾਂ ਮਾਰਦਾ ਫਿਰਦਾ, ਤੇ ਆਓ ਆਪ ਉਦਘਾਟਨ ਕਰੀਏ।
ਸਰ, ਕਹਿੰਦੇ
ਗੁਰਪ੍ਰੀਤ ਗੋਗੀ। ਅੱਜ ਇਹਦੇ ਨਾਲ ਇੱਕ ਮਿੰਟ, ਇਹਦੇ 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 ਨਾਲ ਨਾਲ ਅਸੀਂ ਅੱਜ ਇੱਕ ਆਪਣੇ ਪੂਰੇ ਲੁਧਿਆਣੇ ਵਾਸਤੇ clinic on wheels, clinic on wheels ਉਹ ਵੀ ਚਲਾ ਰਹੇ ਹਾਂ। ਉਹ ਵੀ ਇੱਥੋਂ ਹੀ ਉਦਘਾਟਨ ਕਰਕੇ ਪਹਿਲੀ ਬੱਸ ਅਸੀਂ ਇੱਥੋਂ ਹੀ ਲੋਕਾਂ ਦੇ ਉਹ ਲੋ- ਉਹ ਲੋਕਾਂ 'ਚ ਜਾਊਗੀ ਇਹ ਬੱਸ ਜਿਹ 'ਚ ਐਮਡੀ ਡਾਕਟਰ ਹੋਣਗੇ, ਫ੍ਰੀ ਟੈਸਟ, ਫ੍ਰੀ ਦਵਾਈ, ਹਰ ਚੀਜ਼, ਈਸੀਜੀ ਫ੍ਰੀ, ਡਾਇਲਸਿਸ ਫ੍ਰੀ, ਹਰ ਚੀਜ਼ ਫ੍ਰੀ, ਕੈਂਸਰ ਦਾ ਇਲਾਜ ਫ੍ਰੀ, ਠੀਕ ਹੈ। ਔਰ ਜਿਹੜੇ ਲੋਕ ਮੁਹੱਲਾ ਕਲੀਨਿਕਾਂ 'ਚ ਵਿਚਾਰੇ ਨਹੀਂ ਜਾ ਸਕਦੇ, ਇਹ ਉਹਨਾਂ ਦੇ ਘਰ ਜਾ ਕੇ ਸਾਡੀ ਬੱਸ ਇਲਾਜ ਕਰਕੇ ਆਇਆ ਕਰੂਗੀ। ਇਹ ਸਪਿਰਿਟ ਲੈ ਕੇ ਆਮ ਆਦਮੀ ਪਾਰਟੀ ਦੇ ਸਾਡੇ ਸਾਰੇ ਐਮਐਲਏ ਅੱਜ ਅਸੀਂ ਇਕੱਠੇ ਹੋ
ਸਰ, ਤੁਸੀਂ ਲੈਟਰ ਦੀ ਗੱਲ ਕੀਤੀ, ਲੈਟਰ 'ਚ ਲਿਖਿਆ ਕੀ ਆ ਭਾਰਤ ਭੂਸ਼ਣ ਆਸ਼ੂ?
ਉਹ ਤੁਹਾਨੂੰ ਪੜ੍ਹਾ ਦਿੰਦੇ ਆ, ਤੁਹਾਨੂੰ ਲੈਟਰ ਦੇ ਦਿਆਂਗੇ, ਤੁਹਾਨੂੰ ਪੜ੍ਹਾ ਦਿੰਦੇ ਆ।
ਸਰ ਦੱਸ ਸਰ ਦੱਸ ਦਿਓ। ਫਿਰ ਵੀ ਦੱਸੋ ਸਰ, ਕੀ ਲਿਖਿਆ ਕੀ ਉਹ 'ਚ?
ਆਪਣਿਆਂ ਦਾ ਫਾਇਦਾ ਕਰਨ ਵਾਸਤੇ ਸਾਰਾ ਕੁਝ ਕੀਤਾ ਗਿਆ ਸੀ, ਉਹ ਅਸੀਂ ਨਹੀਂ ਹੋਣ ਦਿੱਤਾ।
ਮਿਨਿਸਟਰੀ ਆਫ ਡਿਫੈਂਸ ਭਾਰਤ ਸਰਕਾਰ ਦੀ ਕਲੈਰੀਫਿਕੇਸ਼ਨ ਤੋਂ ਬਾਅਦ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਜੀ ਦਾ ਝੂਠ ਫੜਿਆ ਗਿਆ ਹੈ। ਜਾਖੜ ਸਾਹਿਬ, ਹੁਣ ਸਾਡਾ ਤੁਹਾਨੂੰ ਸਵਾਲ ਹੈ ਕਿ ਜਾਂ ਤੇ ਉਹ ਝਾਂਕੀਆਂ ਦੀਆਂ ਫੋਟੋ ਦਿਖਾਓ ਜਿਹੜੀਆਂ ਝਾਂਕੀਆਂ ਦੇ ਕਨਸੈਪਟ ਤੇ ਪੰਜਾਬ ਸਰਕਾਰ ਨੇ ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਣਯੋਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਫੋਟੋ ਲਗਾਈ, ਜਾਂ ਤੇ ਉਹ ਨਸ਼ਰ ਕਰੋ ਜਾਖੜ ਸਾਹਿਬ, ਨਹੀਂ ਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ। ਜਿਸ ਤਰੀਕੇ ਨਾਲ ਤੁਸੀਂ ਭਾਜਪਾ ਦੀ WhatsApp university ਦਾ ਹਿੱਸਾ ਬਣਦੇ ਹੋਏ ਪੰਜਾਬ ਦੇ ਸ਼ਹੀਦਾਂ ਦਾ ਅਪਮਾਨ ਕੀਤਾ ਹੈ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦਾ ਕੋਝਾ ਮਜ਼ਾਕ ਉਡਾਇਆ, ਪੰਜਾਬ ਦੇ ਉਹ ਮਹਾਨ ਸ਼ਹੀਦ, ਚਾਹੇ ਉਹ ਬਾਬਾ ਚਾਹੇ ਕਰਤਾਰ ਸਿੰਘ ਸਰਾਭਾ ਹੋਵੇ, ਚਾਹੇ ਲਾਲਾ ਲਾਜਪਤ ਰਾਏ ਜੀ ਹੋਣ, ਚਾਹੇ ਸ਼ਹੀਦ ਆਜਮ ਭਗਤ ਸਿੰਘ ਹੋਣ, ਚਾਹੇ ਊਧਮ ਸਿੰਘ ਹੋਵੇ ਜਾਂ ਵੂਮਨ ਇੰਪਾਵਰਮੈਂਟ ਦੀ ਪ੍ਰਤੀਕ ਮਾਈ ਭਾਗੋ ਹੋਵੇ, ਤੁਸੀਂ ਤਮਾਮ ਸਾਡੇ ਜਿਹੜੇ ਆਈਕਨ ਹੈ, ਸਿਰਫ ਪੰਜਾਬ ਦੇ ਨਹੀਂ ਦੇਸ਼ ਦੇ, ਉਹਨਾਂ ਦਾ ਅਪਮਾਨ ਕੀਤਾ ਹੈ। ਜਾਖੜ ਸਾਹਿਬ, ਤੁਸੀਂ ਇਸ ਝੂਠ ਵਾਸਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ।
अगर पंजाब की बात की जाए तो श्रोमणी अकाली दल बादल के साथ गठबंधन की बात चली है, मतलब आरोप।
देखिए, मुझे लगता है कि ये सुर्खियां सारी आप मीडिया के मित्र ही बैठ करके बनाते हैं। मैं आज जब तीस तारीख को शाम को छह बजे आपसे बात कर रहा हूं, अब तक इस तरह की न तो कोई चर्चा है, न कोई विचार है, न कहीं इस तरह की कोई बातचीत हुई।
दो हज़ार चौबीस के चुनाव को लेकर आपकी पार्टी किस तरह से?
देखिए, माननीय नरेंद्र मोदी जी को देश का प्रधानमंत्री पुनः बनाने के लिए देश भर की जनता संकल्पित है और मैं पूरे देश भर में जो प्रवास करने का अवसर मिलता है उसके आधार पर कह सकता हूं, कि दो हज़ार चौदह के परिप्रेक्ष्य में दो हज़ार उन्नीस में जहां हमें अधिक मत और सीटें मिली थी, दो हज़ार चौबीस में उससे भी कहीं अधिक सीटों के साथ में चार सौ के पार जाकर के भारतीय जनता पार्टी सरकार बनाने वाली है।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਡਾਇਰੈਕਸ਼ਨਸ ਨੇ ਕਿ ਪੰਜਾਬ ਨੂੰ ਡਰੱਗ ਫ੍ਰੀ ਤੇ ਗੈਂਗਸਟਰ ਫ੍ਰੀ ਕਰਨਾ। ਉਹਦੇ ਸਿਲਸਿਲੇ ਦੇ ਵਿੱਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਡਰੱਗਸ ਤੇ ਆਰਮਸ ਦਾ ਇੱਕ ਵੱਡਾ ਕਾਰਟਲ ਸਮੈਸ਼ ਕੀਤਾ, ਜਿਸ 'ਚ ਉੱਨੀ ਕਿਲੋਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ ਹੈ, ਸੱਤ ਸਫਿਸਟੀਕੇਟਡ ਪਿਸਟਲ ਓਬਲੀਕ ਮਾਊਜ਼ਰਸ ਔਰ ਤੇਈ ਲੱਖ ਰੁਪਇਆ ਡਰੱਗ ਮਨੀ ਔਰ ਇੱਕ ਜਿਹੜੀ ਡਰੋਨ ਦੇ ਅਸੈਸਰੀਜ਼ ਮਿਲੀਆਂ ਤੇ ਉਹਦਾ ਰਿਮੋਟ ਕੰਟਰੋਲ ਮਿਲਿਆ। ਦੋ ਡਰੱਗ ਸਮਗਲਰ ਜਿਹੜੇ ਆ ਉਹ ਅਰੈਸਟ ਕੀਤੇ ਆ ਔਰ ਜਿਹੜਾ ਇਹ ਸਾਰਾ ਕਾਰਟਲ ਹੈ ਔਰ ਸਿੰਡੀਕੇਟ ਹੈ, ਇਹ ਯੂ ਐਸ ਬੇਸ ਮਨਪ੍ਰੀਤ ਮੰਨੂ ਚਲਾ ਰਿਹਾ ਸੀਗਾ। ਉਹ ਉਹਨੂੰ ਵੀ ਅਸੀਂ ਰਿਕਾਰਡ ਤੇ ਲਿਆਂਦੀ ਹੈ ਉਹਦੀ ਗਤੀਵਿਧੀਆਂ, ਔਰ ਤਕਰੀਬਨ ਇਹ ਪਤਾ ਲੱਗਿਆ ਕਿ ਇੱਕ ਸਾਲ ਤੋਂ ਚੱਲ ਰਹੀਆਂ। ਅਸੀਂ ਇਹਦੇ ਸਾਰੇ ਚ ਹਵਾਲਾ ਔਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵਾਲਾ ਐਸਪੈਕਟ ਔਰ ਜੋ ਜੋ ਇਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਉਹ ਸਾਰੀਆਂ ਔਰ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜਸ ਉਹ ਸਾਰੇ ਅਸੀਂ ਇਨਵੈਸਟੀਗੇਟ ਕਰਕੇ ਸਮੈਸ਼ ਕਰਾਂਗੇ।